ਕੋਵਿਡ ਦੇ ਪੀਰੀਅਡ ਦੌਰਾਨ ਸੂਬੇ ਦੇ ਵਿੱਚ ਬੰਦ ਰਹੇ ਪੰਜਾਬ ਦੇ ਸਕੂਲ ਹੌਲੀ-ਹੌਲੀ ਹੁਣ ਦੁਬਾਰਾ ਖੁੱਲ੍ਹਣੇ ਸ਼ੁਰੂ ਹੋ ਗਏ ਨੇ। ਪੰਜਾਬ ਸਰਕਾਰ ਵੱਲੋਂ ਪਿਛਲੇ ਸਮੇਂ ਦੇ ਵਿੱਚ ਨੌਵੀਂ ਕਲਾਸ ਤੋਂ ਬਾਰ੍ਹਵੀਂ ਕਲਾਸ ਤੱਕ ਦੇ ਜਿਹੜੇ ਵਿਦਿਆਰਥੀ ਸੀ, ਇਹਨਾਂ ਨੂੰ ਅਲਾਉ ਕੀਤਾ ਸੀ ਕਿ ਉਹ ਸਕੂਲ ਜਾ ਸਕਦੇ ਨੇ, ਪਰ ਹੁਣ ਕੱਲ ਸਿੱਖਿਆ ਮੰਤਰੀ ਵਿਜੇਂਦਰ ਸਿੰਗਲਾ ਵੱਲੋਂ ਜੋ ਨਵੇਂ ਆਰਡਰ ਸੀ, ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੀ ਉਹਨਾਂ ਨੂੰ ਮਨਜ਼ੂਰੀ ਦਿੱਤੀ ਸੀ, ਉਸ ਤੋਂ ਬਾਅਦ ਪੰਜਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੇ ਵਿਦਿਆਰਥੀ ਜਿਹੜੇ ਨੇ ਉਹ ਸਕੂਲ ਦੇ ਵਿੱਚ ਜਾ ਕੇ ਸਟੱਡੀ ਕਰ ਸਕਦੇ ਨੇ, ਬਸ਼ਰਤੇ ਉਹਨਾਂ ਨੂੰ ਆਪਣੇ ਮਾਤਾ-ਪਿਤਾ ਦੇ ਕੋਲੋਂ ਇਜਾਜ਼ਤ ਲੈਣੀ ਪਏਗੀ ਤੇ ਇੱਕ ਰਿਟਨ ਜਿਹੜਾ ਪਰਫਾਰਮਾ ਸਕੂਲ ਨੂੰ ਦੇਣਾ ਹੋਏਗਾ। ਅਸੀਂ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਸਥਿਤ ਗਵਰਨਮੈਂਟ ਸਕੂਲ ਦੇ ਵਿੱਚ ਖੜੇ ਹਾਂ, ਜਿੱਥੇ ਪਹਿਲਾਂ ਹੀ ਕਲਾਸਾਂ ਜਿਹੜੀਆਂ ਸੀ ਲੱਗ ਰਹੀਆਂ ਸੀ ਨੌਵੀਂ ਤੋਂ ਬਾਰ੍ਹਵੀਂ ਤੱਕ। ਸਕੂਲ ਨੂੰ ਬਕਾਇਦਾ ਸੈਨੀਟਾਈਜ਼ ਕੀਤਾ ਪਹਿਲਾਂ ਹੀ ਸਵੇਰ ਆ ਕੇ ਕਰ ਲਿਆ ਗਿਆ ਸੀ। ਭਾਵੇਂ ਕਿ ਜਿਹੜੀਆਂ ਨਵੀਆਂ ਕਲਾਸਾਂ ਲੱਗੀਆਂ ਨੇ ਪੰਜਵੀਂ ਤੋਂ ਅੱਠਵੀਂ ਤੱਕ, ਬਹੁਤ ਘੱਟ ਵਿਦਿਆਰਥੀ ਉਹਨਾਂ ਦੇ ਆਏ ਨੇ, ਪਰ ਫਿਰ ਵੀ ਕਿਵੇਂ ਦੀਆਂ ਤਿਆਰੀਆਂ ਨੇ, ਪ੍ਰਿੰਸੀਪਲ ਮਨਦੀਪ ਕੌਰ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ। ਤਾਂ ਮੈਡਮ, ਕੱਲ ਜਿਹੜੇ ਸਭ ਤੋਂ ਪਹਿਲਾਂ ਬੱਚਿਆਂ ਨੂੰ ਇਨਫੋਰਮੇਸ਼ਨ ਕਿਵੇਂ ਪਹੁੰਚਾਈ ਗਈ ਕਿ ਕੱਲ ਤੋਂ ਸਕੂਲ ਲੱਗ ਰਹੇ ਨੇ?
ਹਾਂਜੀ ਸਰ, ਜਿਸ ਤਰ੍ਹਾਂ ਆਨਲਾਈਨ ਐਜੂਕੇਸ਼ਨ ਆਲਰੇਡੀ ਚੱਲ ਰਹੀ ਹੈ, ਬੱਚਿਆਂ ਦੇ ਗਰੁੱਪਸ ਬਣੇ ਹੋਏ ਨੇ, ਟੀਚਰਸ ਨੇ ਹਰ ਕਲਾਸ ਦੇ ਗਰੁੱਪਸ ਬਣਾਏ ਹੋਏ ਨੇ। ਮੈਂ ਵੀ ਬਹੁਤ ਸਾਰੇ ਗਰੁੱਪਸ 'ਚ ਐਡਿਡ ਆ। ਤੋਂ ਜਦੋਂ ਸਾਰੀ ਇਨਫੋਰਮੇਸ਼ਨ ਮੇਰੇ ਕੋਲ ਥਰੂ ਮੇਲ ਪਹੁੰਚੀ, ਮੈਂ ਉਹ ਆਪਣੇ ਸਾਰੇ ਸਟਾਫ ਨੂੰ ਫਾਰਵਰਡ ਕਰ ਦਿੱਤੀ ਤੇ ਸਟਾਫ ਨੇ ਅੱਗੋਂ ਬੱਚਿਆਂ ਨੂੰ ਫਾਰਵਰਡ ਕਰ ਦਿੱਤੀ ਤੇ ਬੱਚਿਆਂ ਤੱਕ ਸੂਚਨਾ ਪਹੁੰਚ ਗਈ ਸੀਗੀ ਸਕੂਲ ਖੁੱਲ ਗਏ।
ਜਿਹੜੀ ਮੈਡਮ ਹੁਣ ਤੇ ਬੱਚੇ ਜਿਹੜੇ ਨੇ ਹੁਣ ਪੰਜਵੀਂ ਕਲਾਸ ਤੱਕ ਹੋ ਗਏ ਨੇ, ਹੁਣ ਸੰਖਿਆ ਵੀ ਵਧੇਗੀ। ਵੈਸੇ ਅੱਜ ਕਿੰਨੇ ਕੁ ਬੱਚੇ ਆਏ ਨੇ ਹੁਣ ਤੱਕ ਤੁਹਾਨੂੰ ਸਾਰਾ?
ਨੌਵੀਂ ਤੋਂ ਬਾਰ੍ਹਵੀਂ ਦੇ ਤੇ ਲਗਭਗ ਮੇਰੇ ਕੋਲ ਤੀਹ ਪੈਂਤੀ ਪਰਸੈਂਟ ਬੱਚੇ ਆਏ ਹੋਏ ਨੇ, ਕਿਉਂਕਿ ਇਹ ਪਹਿਲਾਂ ਤੋਂ ਬੱਚੇ ਆ ਰਹੇ ਸੀ। ਛੇਵੀਂ ਸੱਤਵੀਂ ਦਾ ਕੋਈ ਵਿਦਿਆਰਥੀ ਨਹੀਂ ਆਇਆ, ਅੱਠਵੀਂ ਦੇ ਥੋੜੇ ਜਿਹੇ ਬੱਚੇ ਆਏ ਨੇ ਜੀ।
ਥੋੜੇ ਜਿਹੇ ਬੱਚੇ ਆਏ ਨੇ, ਹਲੇ ਇਹਨਾਂ ਨੂੰ ਪੂਰੀ ਜਾਣਕਾਰੀ ਵੀ ਨਹੀਂ ਹੋ ਸਕਦੀ ਇਸ ਕਰਕੇ, ਜਾਂ ਪਰਫਾਰਮਾ ਫਿਲਿੰਗ ਦੇ ਵੀ ਸਮੇਂ।
ਜੀ ਹਾਂਜੀ, ਕਿਉਂਕਿ ਪੇਰੈਂਟਸ ਦੀ ਕੰਸੈਂਟ ਚਾਹੀਦੀ ਹੈ, ਤਾਂ ਜਦੋਂ ਬੱਚਿਆਂ ਦੇ ਪੇਰੈਂਟਸ ਅਲਾਉ ਕਰਨਗੇ, ਆਪਣਾ ਕੰਸੈਂਟ ਫਾਰਮ ਦੇ ਦੇਣਗੇ, ਉਦੋਂ ਬੱਚੇ ਆ ਜਾਣਗੇ।
ਕੰਸੈਂਟ ਫਾਰਮ ਦੇ ਵਿੱਚ ਮੈਡਮ ਕੀ ਕੀ ਇਹਨਾਂ ਦੇ ਕੋਲੋਂ ਮੰਗਿਆ ਤੁਸੀਂ, ਕੀ ਕੀ ਉਹਦੇ ਵਿੱਚ ਲਿਖਿਆ ਹੋਇਆ?
ਉਹਦੇ ਵਿੱਚ ਪੇਰੈਂਟਸ ਨੇ ਇਹੀ ਲਿਖ ਕੇ ਦੇਣਾ ਹੈ ਕਿ ਸਾਨੂੰ ਕੋਵਿਡ ਉੱਨੀ ਦੇ ਸਾਰੇ ਹਾਲਾਤਾਂ ਤੇ ਗਾਈਡਲਾਈਨਸ ਦਾ ਪਤਾ ਹੈ, ਉਹਦੀਆਂ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਅਸੀਂ ਵਿਦਿਆਰਥੀ ਨੂੰ ਆਪਣੀ ਮਰਜ਼ੀ ਦੇ ਨਾਲ ਸਕੂਲ 'ਚ ਭੇਜ ਰਹੇ ਹਾਂ। ਸਾਡੇ ਬੱਚੇ ਨੂੰ ਲਿਆਉਣ ਆਉਣ ਵਾਸਤੇ ਕਿਸੇ ਨੇ ਫੋਰਸ ਨਹੀਂ ਕੀਤਾ।
ਮੈਡਮ, ਜਿਹੜੀਆਂ ਸਵੇਰ ਇੱਥੇ ਆ ਕੇ ਜਿਹੜੀਆਂ ਗਾਈਡਲਾਈਨ ਸੀ ਕੋਵਿਡ ਦੀਆਂ, ਉਹ ਜਿਹੜੀਆਂ ਵੱਡੀਆਂ ਕਲਾਸਾਂ ਦੇ ਲਈ ਪਹਿਲਾਂ ਸੀਗੀਆਂ, ਹੁਣ ਕਿਵੇਂ ਦੀਆਂ ਗਾਈਡਲਾਈਨਸ ਜਿਹੜੀਆਂ ਨੇ ਫੋਲੋ, ਕਿਉਂਕਿ ਬੱਚੇ ਜਿਹੜੇ ਨੇ ਛੋਟੀ ਉਮਰ ਵਾਲੇ ਵਿੱਚ ਆ ਜਾਣੇ ਨੇ ਪੰਜਵੀਂ ਤੋਂ ਲੈ ਕੇ, ਤਾਂ ਕੀ ਪ੍ਰੋਟੋਕੋਲ ਰਹੇਗਾ ਜੀ?
ਗਾਈਡਲਾਈਨਸ ਤੇ ਬਿਲਕੁਲ ਸਿਮਿਲਰ ਨੇ ਜੋ ਨੌਵੀਂ ਤੋਂ ਬਾਰ੍ਹਵੀਂ ਦੇ ਬੱਚਿਆਂ ਵਾਸਤੇ ਸੀ, ਉਹੀ ਗਾਈਡਲਾਈਨਸ ਛੇਵੀਂ ਤੋਂ ਅੱਠਵੀਂ ਵਾਸਤੇ ਨੇ ਕਿ ਬੱਚਿਆਂ ਦਾ ਰੋਜ਼ ਸਵੇਰੇ ਇੱਥੋਂ ਥਰਮੋ ਸਕੈਨਰ ਦੇ ਨਾਲ ਟੈਂਪਰੇਚਰ ਚੈੱਕ ਹੋਣਾ ਹੈ, ਬੱਚਿਆਂ ਨੇ ਹੱਥ ਬਾਰ-ਬਾਰ ਸੈਨੀਟਾਈਜ਼ ਕਰਨੇ ਨੇ, ਮਾਸਕ ਪਾਉਣਾ ਲਾਜ਼ਮੀ ਹੈ, ਪਰ ਕਮਰਿਆਂ ਦੇ ਵਿੱਚ ਸੋਸ਼ਲ ਡਿਸਟੈਂਸਿੰਗ ਨੂੰ ਮੇਨਟੇਨ ਕਰਨ ਵਾਸਤੇ ਕਿਸੇ ਵੀ ਕਮਰੇ 'ਚ ਵੀਹ ਤੋਂ ਵੱਧ ਬੱਚੇ ਅਸੀਂ ਨਹੀਂ ਬਿਠਾਵਾਂਗੇ। ਅਗਰ ਬੱਚੇ ਜ਼ਿਆਦਾ ਆ ਜਾਂਦੇ ਨੇ ਤੇ ਹੋ ਸਕਦਾ ਕਿ ਅਸੀਂ ਬੱਚਿਆਂ ਨੂੰ ਆਲਟਰਨੇਟ ਡੇਜ਼ ਤੇ ਬੁਲਾ ਲਈਏ, ਈਵਨ ਆਡ ਨੰਬਰਸ।
ਰੈਂਡਮਲੀ ਜਿਹੜਾ, ਕਿਉਂਕਿ ਇਹ ਸਕੂਲ ਕਾਫੀ ਵੱਡਾ ਹੈ, ਬੱਚੇ ਕਾਫੀ ਨੇ, ਜਦੋਂ ਸਾਰੇ ਬੁਲਾਓਗੇ ਤਾਂ ਇਹ ਸਮੱਸਿਆ ਤੁਹਾਨੂੰ ਬਿਲਕੁਲ ਆਏਗੀ।
ਯੈਸ, ਹਾਂਜੀ
ਇਹਦੇ ਲਈ ਫਿਰ ਤੁਸੀਂ ਤਿਆਰ ਹੋ?
ਹਾਂਜੀ, ਅਸੀਂ ਤਿਆਰ ਹਾਂ। ਅਸੀਂ ਬੱਚਿਆਂ ਦੀ ਸੇਫਟੀ ਨੂੰ ਫਸਟ ਪ੍ਰਾਇੋਰਟੀ ਦੇਵਾਂਗੇ। ਅਗਰ ਬੱਚੇ ਜ਼ਿਆਦਾ ਆ ਜਾਂਦੇ ਆ ਤੇ ਨੈਚੁਰਲੀ ਅਸੀਂ ਆਡ ਈਵਨ ਦੇ ਹਿਸਾਬ ਨਾਲ ਬੱਚੇ ਇੱਕ ਕਮਰੇ ਦੇ ਵਿੱਚ ਵੀਹ ਤੋਂ ਵੱਧ ਅਸੀਂ ਨਹੀਂ ਬਿਠਾਵਾਂਗੇ।
ਮੈਡਮ, ਬੜੀ ਲੇਟ ਕੱਲ ਆਰਡਰ ਮਿਲੇ ਸੀ, ਤਾਂ ਸੈਨੀਟਾਈਜੇਸ਼ਨ ਜਿਵੇਂ ਕਿ ਅਸੀਂ ਦੇਖਿਆ ਤੁਸੀਂ ਕਦੇ ਸੁਬਾਹ ਕਰਾਉਣ 'ਚ ਮੁਸ਼ਕਲ ਤਾਂ ਨਹੀਂ? ਕਦੇ ਤੋਂ ਲੱਗੀਆਂ ਸੀ ਟੀਮਾਂ ਤੁਹਾਡੇ ਕਿ ਕੱਲ ਸ਼ਾਮ ਨੂੰ ਲਾਤੀਆਂ?
ਨਹੀਂ ਨਹੀਂ, ਸਾਡੇ ਤਾਂ ਆਲਰੇਡੀ ਐਕਚੁਅਲੀ ਲੱਗੀਆਂ ਹੋਈਆਂ ਨੇ ਨਾ ਟੀਮਸ, ਕਿਉਂਕਿ ਨੌਵੀਂ ਤੋਂ ਬਾਰ੍ਹਵੀਂ ਦੇ ਬੱਚੇ ਆ ਹੀ ਰਹੇ ਸੀ, ਸਕੂਲ ਆਲਰੇਡੀ ਖੁੱਲੇ ਹੋਏ ਨੇ, ਇਸ ਕਰਕੇ ਕੋਈ।
ਸੈਨੀਟਾਈਜੇਸ਼ਨ ਹੋ ਹੀ ਰਹੀ ਸੀ।
ਜੀ ਹਾਂਜੀ।
ਤਾਂ ਜਿਹੜੇ ਅਗਲੇ ਦਿਨਾਂ ਦੇ ਵਿੱਚ ਫਿਰ ਸੰਖਿਆ ਹੋਰ ਵੱਧ ਵੱਧ ਸਕਦੀ ਹੈ? ਇਹਨਾਂ ਬੱਚਿਆਂ ਨੂੰ ਅਪਰੋਚ ਕੀਤੀ ਜਾ ਰਹੀ ਕਿ ਬਸ ਠੀਕ ਹੈ, ਮੈਸੇਜ ਜਿਹੜੇ ਇਹਨਾਂ ਨੂੰ ਚਲੇ ਗਏ, ਜਾਂ ਹੋਰ ਦੁਬਾਰਾ ਕੁਝ ਬੱਚਿਆਂ ਦੇ ਕੋਲੋਂ ਜਾਂ ਹਰ ਇੱਕ ਮੋਬਾਈਲ ਸੀਗੇ?
ਹਾਂਜੀ, ਬੱਚਿਆਂ ਨੂੰ ਸੂਚਨਾ ਸਾਰਿਆਂ ਨੂੰ ਪਹੁੰਚ ਰਹੀ ਹੈ, ਬਾਕੀ ਬੱਚਿਆਂ ਦੀ ਮਰਜ਼ੀ ਤੇ ਹੈ। ਅਦਰਵਾਈਜ਼ ਇਹ ਹੈ ਕਿ ਜਦੋਂ ਬੱਚੇ ਸਕੂਲ 'ਚ ਆ ਰਹੇ ਨੇ, ਉਹਨਾਂ ਦਾ ਕੰਮ ਹੋ ਰਿਹਾ, ਉਹਨਾਂ ਨੂੰ ਲੱਗ ਰਿਹਾ ਕਿ ਬੈਟਰ ਹੈ, ਫਰੈਂਡਸ ਇੱਕ ਦੂਸਰੇ ਨੂੰ ਦੱਸਣਗੇ ਤੇ ਡੇ ਬਾਈ ਡੇ ਸਾਡੀ ਗਿਣਤੀ ਵੱਧ ਰਹੀ ਹੈ।
ਮੈਡਮ, ਇਹ ਜਿਹੜੇ ਬੱਚੇ ਹਲੇ ਵੀ ਜਿਵੇਂ ਪੇਰੈਂਟਸ ਦਾ ਕੰਸਰਨ ਤੁਸੀਂ ਕੱਲ੍ਹ ਲੈਣਾ ਹੋਏਗਾ, ਤਾਂ ਜੇ ਬੱਚੇ ਘਰ ਨਹੀਂ ਆਉਣਾ ਚਾਹੁੰਦੇ ਫਿਰ ਉਹਨਾਂ ਦੀ ਸਟੱਡੀ ਕਿਵੇਂ ਚੱਲਦੀ ਰਹੇਗੀ?
ਆਨਲਾਈਨ ਸਟੱਡੀ ਨਾਲ ਦੀ ਨਾਲ ਹੀ ਚੱਲਦੀ ਰਹੇਗੀ, ਉਹਨੂੰ ਅਸੀਂ ਬੰਦ ਨਹੀਂ ਕਰ ਰਹੇ, ਉਹ ਪਹਿਲੇ ਦੀ ਤਰ੍ਹਾਂ ਚੱਲਦੀ ਰਹੇਗੀ। ਅਗਰ ਬੱਚਾ ਨਹੀਂ ਆਉਂਦਾ ਤੇ ਉਹਦਾ ਨੁਕਸਾਨ ਜ਼ਿਆਦਾ ਨਹੀਂ ਹੋਏਗਾ, ਕਿਉਂਕਿ ਆਨਲਾਈਨ ਉਹਦੀ ਪੜ੍ਹਾਈ ਘਰ ਬੈਠਿਆਂ ਹੋ ਰਹੀ ਹੈ।
ਟੀਚਰਾਂ ਦਾ ਮੈਡਮ, ਟੀਚਰਸ ਦਾ ਫਿਰ ਵਰਕਲੋਡ ਨਹੀਂ ਵਧੇਗਾ ਵੀ ਇੱਥੇ ਵੀ ਪੜਾਉਣਾ ਤੇ ਆਨਲਾਈਨ ਵੀ ਪੜਾਉਣਾ, ਇਹਨੂੰ ਵੀ ਕਿਸ ਤਰ੍ਹਾਂ ਵੰਡਿਆ ਜੀ ਤੁਸੀਂ?
ਵਧੇਗਾ ਤੇ ਸਹੀ, ਪਰ ਮੈਂ ਆਪਣੀ ਟੀਚਰਸ ਨੂੰ ਇਹੀ ਕਿਹਾ ਕਿ ਜਦੋਂ ਤੁਸੀਂ ਕਲਾਸ ਦੇ ਵਿੱਚ ਪੜ੍ਹਾ ਰਹੇ ਹੋ, ਆਪਣੇ ਮੋਬਾਈਲਸ ਤੇ ਜ਼ੂਮ ਸੈੱਟ ਕਰਕੇ ਉਦੋਂ ਔਨ ਹੀ ਰੱਖ ਲਓ ਕਿ ਜਿਹੜੇ ਬੱਚੇ ਨਹੀਂ ਵੀ ਕਲਾਸ 'ਚ ਬੈਠੇ, ਉਹਨਾਂ ਦੇ ਘਰਾਂ 'ਚ ਉਹ ਲੈਕਚਰ ਪਹੁੰਚ ਜਾਵੇ।
Thank you madam. ਤਾਂ ਜਿਹੜਾ ਸਕੂਲ ਹੈ ਪੰਜਾਬ ਸਰਕਾਰ ਦੇ ਹੁਕਮਾਂ ਤੇ ਸਰਕਾਰੀ ਸਕੂਲ ਖੁੱਲ ਗਏ ਨੇ, ਤਾਂ ਹੌਲੀ ਹੌਲੀ ਅੱਗੇ ਵਧਾਇਆ ਜਾ ਰਿਹਾ ਸਿਸਟਮ ਨੂੰ। ਇਸ ਪਾਸੇ ਜਿਹੜੀ ਕਲਾਸਾਂ ਜਿਹੜੀਆਂ ਨੇ ਉਹ ਲੱਗ ਰਹੀਆਂ ਨੇ। ਪਹਿਲਾਂ ਵੀ ਨੌਵੀਂ ਤੋਂ ਬਾਰ੍ਹਵੀਂ ਤੱਕ ਜਿਹੜੇ ਕਲਾਸਾਂ ਸੀ ਉਹ ਚੱਲ ਰਹੀਆਂ ਸੀ, ਪਰ ਹੁਣ ਪੰਜਵੀਂ ਤੱਕ ਕਰ ਦਿੱਤਾ ਹੈ। ਤਾਂ ਬੱਚੇ ਭਾਵੇਂ ਥੋੜੇ ਆਏ ਨੇ ਕਿਉਂਕਿ ਉਹਨਾਂ ਨੂੰ ਬਕਾਇਦਾ ਇੱਕ ਫਾਰਮ ਲੈ ਕੇ ਜਿਹੜਾ ਦੇਣਾ ਹੋਏਗਾ। ਤਾਂ ਇਸ ਪਾਸੇ ਤੁਸੀਂ ਤੁਹਾਨੂੰ ਸਕੂਲ ਦਾ ਦਿਖਾਉਂਦੇ ਆ ਕਿ ਕਲਾਸਾਂ ਦੇ ਵਿੱਚ ਜਿਵੇਂ ਸੋਸ਼ਲ ਡਿਸਟੈਂਸਿੰਗ ਦੇ ਨਿਯਮ ਦੀ ਪਾਲਣਾ ਕੀਤੀ ਜਾ ਰਹੀ ਹੈ। ਕਲਾਸਾਂ ਜਿਹੜੀਆਂ ਨੇ ਪੰਜਾਬ ਸਰਕਾਰ ਦੇ ਹੁਕਮਾਂ ਦੇ ਉੱਪਰ ਇਹ ਜਿਹੜੀ ਕਲਾਸ ਹੈ ਸੋਸ਼ਲ ਡਿਸਟੈਂਸਿੰਗ ਨੂੰ ਮੇਨਟੇਨ ਰੱਖ ਕੇ ਜਿਵੇਂ ਅਧਿਆਪਕ ਪੜ੍ਹਾ ਰਹੇ ਨੇ, ਤਾਂ ਵਿਦਿਆਰਥੀਆਂ ਨੂੰ ਹਰ ਇੱਕ ਬੈਂਚ ਦੇ ਉੱਪਰ ਇੱਕ ਇੱਕ ਵਿਦਿਆਰਥੀ ਹੀ ਅਲਾਓ ਹੈ ਤੇ ਉਹਨਾਂ ਦੇ ਵਿੱਚ ਵੀ ਪ੍ਰੋਪਰ ਜਿਹੜੀ ਇੱਕ ਦੂਰੀ ਹੈ ਉਸ ਨੂੰ ਮੇਨਟੇਨ ਕੀਤਾ ਹੈ। ਇਹ ਕਲਾਸਾਂ ਪਹਿਲੀਆਂ ਤੋਂ ਪਹਿਲਾਂ ਤੋਂ ਹੀ ਲੱਗ ਰਹੀਆਂ ਸਨ। ਇਹਨਾਂ ਦੇ ਵਿੱਚ ਜਿਹੜੇ ਛੋਟੇ ਬੱਚੇ ਨੇ ਉਹ ਭਾਵੇਂ ਘੱਟ ਆਏ ਨੇ, ਪਰ ਜਿਹੜੀਆਂ ਬੱਚੇ ਨੇ ਇਹਨਾਂ ਦੀ ਸਿਹਤ ਸਰਕਾਰ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਇਹਨਾਂ ਦੀ ਸਿਹਤ ਦਾ ਖਿਆਲ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਤਾਂ ਇਸ ਕਰਕੇ ਸੋਸ਼ਲ ਡਿਸਟੈਂਸਿੰਗ ਦੇ ਨਿਯਮ ਦੀ ਜਿਹੜੀ ਪਾਲਣਾ ਜਿਹੜੀ ਆ ਉਹ ਕੀਤੀ ਜਾਵੇ, ਸੈਨੀਟਾਈਜੇਸ਼ਨ ਕੀਤਾ ਜਾਵੇ, ਮਾਸਕ ਪਹਿਨਣਾ ਜਿਹੜਾ ਸੀ ਉਹ ਜ਼ਰੂਰੀ ਸੀ ਟੀਚਰਸ ਦੇ ਲਈ ਵੀ ਤੇ ਬੱਚਿਆਂ ਦੇ ਲਈ ਵੀ। ਤਾਂ ਇਹ ਉਹ ਸਟੂਡੈਂਟ ਨੇ ਜਿਹੜੇ ਆਪਣੇ ਪੇਰੈਂਟਸ ਤੋਂ ਪਹਿਲਾਂ ਹੀ, ਹਾਲਾਂਕਿ ਇਹ ਕਲਾਸਾਂ ਪਹਿਲਾਂ ਤੋਂ ਲੱਗ ਚੁੱਕੀਆਂ ਸਨ, ਤਾਂ ਕਲਾਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਟੱਡੀ ਜਿਹੜੀ ਹੈ ਜਾਰੀ ਹੈ। ਸਰਦੀ ਦੇ ਮੌਸਮ ਦੇ ਵਿੱਚ ਜਿਹੜੇ ਨੇ ਵਿਦਿਆਰਥੀ ਇੱਥੇ ਸਟੱਡੀ ਕਰ ਰਹੇ ਨੇ। ਤਾਂ ਆਮ ਤੌਰ ਦੇ ਉੱਪਰ ਕਿਉਂਕਿ ਲਾਰੈਂਸ ਰੋਡ ਦੇ ਜਿਹੜੇ ਗਵਰਨਮੈਂਟ ਸਕੂਲ ਹੈ ਇਹਦੇ ਵਿੱਚ ਵਿਦਿਆਰਥੀਆਂ ਦੀ ਸੰਖਿਆ ਬਹੁਤ ਜ਼ਿਆਦਾ ਹੈ। ਛੋਟੀਆਂ ਕਲਾਸਾਂ ਦੀ ਜੇ ਗੱਲ ਕੀਤੀ ਜਾਵੇ, ਪੰਜਵੀਂ, ਛੇਵੀਂ, ਸੱਤਵੀਂ ਤੇ ਅੱਠਵੀਂ ਦੇ ਵਿਦਿਆਰਥੀ ਜਿਹੜੇ ਨੇ ਜੇ ਇੱਥੇ ਘੱਟ ਆਏ ਨੇ, ਤਾਂ ਇਸ ਜਗ੍ਹਾ ਦੇ ਉੱਪਰ ਜਿਹੜੇ ਬੱਚੇ ਨੇ ਉਹ ਆਪਣੇ ਸਟੱਡੀ ਕਰ ਰਹੇ ਨੇ। ਤਾਂ ਛੋਟੀਆਂ ਕਲਾਸਾਂ ਦੇ ਬਾਰੇ ਵੀ ਸੇਮ ਜਿਹੜੇ ਅਰੇਂਜਮੈਂਟਸ ਨੇ ਉਹ ਇੱਥੇ ਕੀਤੇ ਹੋਏ ਨੇ। ਤਾਂ ਇਸ ਜਗ੍ਹਾ ਦੇ ਉੱਪਰ ਜਿਹੜੇ ਟੀਚਰ ਸਾਹਿਬਾਨ, ਜਿਹੜੇ ਪੇਰੈਂਟਸ ਨੇ ਉਹ ਵੀ ਇੱਥੇ ਆ ਰਹੇ ਨੇ, ਉਹਨਾਂ ਦੇ ਨਾਲ ਜਾਣਕਾਰੀ ਜਿਹੜੀ ਆ ਉਹ ਲਈ ਜਾ ਰਹੀ ਹੈ, ਕਿਉਂਕਿ ਕੁਝ ਬੱਚਿਆਂ ਨੂੰ ਬੱਚਿਆਂ ਦੀ ਸਟੱਡੀ ਬਾਰੇ ਜਾਣਕਾਰੀ ਹੈ ਤੇ ਗੱਲਬਾਤ ਅਸੀਂ ਕਰ ਲੈਂਦੇ। ਤੁਸੀਂ ਇਹ ਸਕੂਲ ਦੇ ਵਿੱਚ ਤੁਹਾਡੇ ਬੱਚੇ ਪੜ੍ਹਦੇ ਇੱਥੇ ਨੇ?
हाँ जी, मेरी बिटिया पढ़ प्लस वन में।
ਕਿਹੜੀ ਕਲਾਸ ਪੜ੍ਹਦੀ ਹੈ? ਪਲੱਸ ਵਨ ਦੇ ਵਿੱਚ। ਉਹ ਤਾਂ ਪਹਿਲਾਂ ਤੋਂ ਹੀ ਆ ਰਹੇ ਨੇ ਛੋਟੇ ਬੱਚੇ ਜਿਹੜੇ ਨੇ ਉਹ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰੀਟਾ ਹੈ।
ਜਿਹੜੇ ਤੁਹਾਡੇ ਕਿਹੜੀ ਕਲਾਸ ਪੜ੍ਹਦੀ ਬੱਚੇ?
ਪਲੱਸ ਟੂ 'ਚ ਹੈ ਬੇਟੀ।
ਪਲੱਸ ਟੂ ਦੇ ਵਿੱਚ ਪੜ੍ਹਦੀ।
ਹਾਂਜੀ।
ਤਾਂ ਤੁਸੀਂ ਫਾਰਮ ਆਲਰੇਡੀ ਦਿੱਤਾ ਹੋਏਗਾ ਨਾ ਇੱਥੇ?
ਨਹੀਂ, ਹਜੇ ਨਹੀਂ ਦਿੱਤਾ ਸਰ।
ਅੱਛਾ, ਬੱਚੇ ਆਏ ਨਹੀਂ ਇੱਥੇ ਤੁਹਾਡਾ? ਆ ਨਹੀਂ ਰਿਹਾ, ਫਸਟ ਟਾਈਮ ਆ ਰਹੇ।
ਨਹੀਂ, ਹਜੇ ਫਸਟ ਟਾਈਮ ਆ ਰਹੇ ਹੈ।
ਤਾਂ ਪੇਰੈਂਟਸ ਦੀ ਵੀ ਜਿਹੜੀ ਗੱਲਬਾਤ ਹੈ ਆਪਣੇ ਟੀਚਰਾਂ ਦੇ ਕੋਲੋਂ ਜਿਹੜੇ ਉਹ ਲੈ ਰਹੇ ਨੇ ਜਾਣਕਾਰੀ ਕਿ ਸਕੂਲ ਦੇ ਵਿੱਚ ਕਿਵੇਂ ਦੇ ਨਿਯਮ ਨੇ। ਤਾਂ ਕੁੱਲ ਮਿਲਾ ਕੇ ਹੌਲੀ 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 ਜਿਵੇਂ ਸਥਿਤੀ ਨਾਰਮਲ ਹੁੰਦੀ ਜਾਏਗੀ ਤਾਂ ਉਸ ਤੋਂ ਬਾਅਦ ਆ ਸਕੂਲ ਜਿਹੜੇ ਨੇ ਇਹ ਲਗਾਤਾਰ ਰੈਗੂਲਰ ਹੋ ਜਾਣਗੇ। ਤਾਂ ਉਮੀਦ ਕੀਤੀ ਜਾ ਰਹੀ ਹੈ ਕਿ ਨਵੇਂ ਸੀਜ਼ਨ ਤੋਂ ਪਹਿਲਾਂ, ਬੱਚਿਆਂ ਦੀਆਂ ਜਿਹੜੀਆਂ ਨਵੀਂ ਕਲਾਸਾਂ ਤੋਂ ਪਹਿਲਾਂ ਸਾਰੇ ਹਾਲਾਤ ਠੀਕ ਹੋ ਜਾਣ ਤੇ ਵਿਦਿਆਰਥੀ ਜਿਹੜੇ ਨੇ ਉਸੇ ਤਰ੍ਹਾਂ ਹੀ ਸਕੂਲ ਦੇ ਵਿੱਚ ਇੱਕ ਸਕੂਲ ਦਾ ਮਾਹੌਲ ਹੁੰਦਾ ਹੈ ਜਿਸ ਦੇ ਵਿੱਚ ਸਟੱਡੀ ਕੀਤੀ ਜਾਂਦੀ ਹੈ, ਟੀਚਰਾਂ ਦੀ ਰਿਸਪੈਕਟ ਹੁੰਦੀ ਹੈ। ਤਾਂ ਜਿਹੜੀ ਇੱਕ ਸਕੂਲ ਦੇ ਸਿਸਟਮ ਨੂੰ ਜਿਹੜੇ ਟੀਚਰਾਂ ਨੇ ਵੀ ਮਿਸ ਕੀਤਾ ਤੇ ਬੱਚਿਆਂ ਨੇ ਵੀ ਮਿਸ ਕੀਤਾ, ਤੇ ਕੋਵਿਡ ਦੇ ਸਾਰੇ ਪੀਰੀਅਡ ਦੌਰਾਨ ਹੁਣ ਛੇਤੀ ਸਾਰੇ ਉਮੀਦ ਕਰ ਰਹੇ ਨੇ, ਭਾਵੇਂ ਕਿ ਸਰਕਾਰ ਵੱਲੋਂ ਹੌਲੀ ਹੌਲੀ ਸਕੂਲ ਜਿਹੜੇ ਨੇ ਉਹ ਖੋਲ੍ਹੇ ਜਾ ਰਹੇ ਨੇ ਤੇ ਉਮੀਦ ਕੀਤੀ ਜਾਂਦੀ ਹੈ ਕਿ ਪਹਿਲੀ ਕਲਾਸ ਤੋਂ ਜਾਂ ਹੋਰ ਛੋਟੀਆਂ ਕਲਾਸਾਂ ਲਈ ਵੀ ਜਿਹੜੇ ਸਕੂਲ ਨੇ ਇਹ ਖੋਲ੍ਹੇ ਜਾਣ, ਛੇਤੀ ਹੀ ਖੋਲ੍ਹੇ ਜਾਣ। ਪਰ ਅੱਜ ਜਿਹੜੇ ਬੱਚੇ ਨੇ ਥੋੜੇ ਘੱਟ ਆਏ ਨੇ। ਹੌਲੀ ਹੌਲੀ ਜਿਵੇਂ ਜਿਵੇਂ ਅਗਲੇ ਦਿਨਾਂ ਦੇ ਵਿੱਚ ਜਾਣਕਾਰੀ ਲੋਕਾਂ ਨੂੰ, ਬੱਚਿਆਂ ਨੂੰ ਵੱਧ ਮਿਲਦੀ ਜਾਏਗੀ ਤਾਂ ਗਿਣਤੀ ਵਧਣ ਦੀ ਜਿਹੜੀ ਗਿਣਤੀ ਲਗਾਤਾਰ ਵੱਧਦੀ ਜਾਏਗੀ। ਕਿਵੇਂ ਦੇ ਜਿਹੜੇ ਨੋਰਮਸ ਨੇ ਜਿਹੜੇ ਫੋਲੋ ਕੀਤੇ ਜਾ ਰਹੇ ਨੇ ਔਰ ਕਿਹੜੀਆਂ ਇੰਸਟਰਕਸ਼ਨ ਨੇ ਕੋਵਿਡ ਦੀਆਂ ਜਿਹੜੀਆਂ ਤੁਸੀਂ ਪਿਛ, ਕਿਉਂਕਿ ਕਲਾਸਾਂ ਤੇ ਵੱਡੀਆਂ ਪਹਿਲਾਂ ਤੋਂ ਲੱਗ ਰਹੀਆਂ ਸੀਗੀਆਂ ਜਿਹੜੀਆਂ ਨਾਈਨਥ ਤੋਂ ਅਬਵ ਸੀ, ਹੁਣ ਛੋਟੇ ਬੱਚਿਆਂ ਦੀਆਂ ਵੀ ਆ, ਤਾਂ ਕਲਾਸਾਂ ਦੇ ਵਿੱਚ ਕੀ ਕੀ ਪ੍ਰੋਟੋਕੋਲ ਜਿਹੜਾ ਉਹਨੂੰ ਫੋਲੋ?
ਦੇਖੋ ਸਰ, ਤੁਹਾਡੇ ਕੁਐਸਚਨ ਦਾ ਆਨਸਰ ਆਲਰੇਡੀ ਜਿਹੜੇ ਆ ਬੱਚੇ ਸਾਹਮਣੇ ਬੈਠੇ ਹੋਏ ਆ, ਉਹ ਖੁਦ ਹੀ ਇਸ ਚੀਜ਼ ਦੀ ਗਵਾਹੀ ਦੇ ਰਹੇ ਆ ਕਿ ਅਸੀਂ ਪ੍ਰੋਟੋਕੋਲਸ ਦੀ ਉਲੰਘਣਾ ਕਰ ਰਹੇ ਹਾਂ ਕਿ ਉਹਨਾਂ ਨੂੰ ਓਬੇ ਕਰ ਰਹੇ ਹਾਂ। ਸੋਸ਼ਲ ਡਿਸਟੈਂਸਿੰਗ ਅਸੀਂ ਸ਼ੁਰੂ ਤੋਂ ਹੀ, right from the very first day, ਜਦੋਂ ਸਾਨੂੰ ਇੰਸਟਰਕਸ਼ਨਸ ਪਾਸ ਕੀਤੀਆਂ ਗਈਆਂ ਸੀਗੀਆਂ ਕਿ ਕੋਵਿਡ ਉੱਨੀ ਜਿਹੜਾ ਬੜਾ ਅੱਜਕੱਲ ਪੈਨਿਕ ਕ੍ਰੀਏਟ ਕੀਤਾ ਹੋਇਆ ਤੇ ਤੁਸੀਂ ਇਹ ਵਾਲੀ ਇੰਸਟਰਕਸ਼ਨਸ ਫੋਲੋ ਕਰਨੀ ਹੈ, ਅਸੀਂ right from the very sixth class to till plus two ਸਾਰੇ ਹੀ ਬੱਚੇ ਉਹ ਇੰਸਟਰਕਸ਼ਨਸ ਫੋਲੋ ਕਰ ਰਹੇ ਆ, ਸੋਸ਼ਲ ਡਿਸਟੈਂਸਿੰਗ ਰੱਖਦੇ ਆ ਔਰ ਹਰ ਕਿਸੇ ਬੱਚੇ ਦੇ ਬੈਗ ਦੇ ਵਿੱਚ ਤੁਸੀਂ ਦੇਖੋਗੇ ਸੈਨੀਟਾਈਜ਼ਰ ਹੋਊਗਾ। ਇਹਨਾਂ ਦੇ ਪੇਰੈਂਟਸ ਨੇ ਕੰਸੈਂਟ ਲੈਟਰਸ ਭੇਜੀਆਂ ਹੋਈਆਂ ਨੇ, ਉਹ ਵਿਲਿੰਗ ਨੇ ਇਹਨਾਂ ਨੂੰ ਭੇਜਣ ਦੇ ਵਿੱਚ। ਆਨਲਾਈਨ ਸਟੱਡੀ ਦੇਖੋ, ਸ਼ੁਰੂ ਤੋਂ ਹੀ ਸਾਡਾ ਸਕੂਲ ਇੱਕ ਬੜਾ ਫੋਰਚੂਨੇਟ ਸਕੂਲ ਹੈ ਜਿਹਦੇ ਵਿੱਚ ਰਾਈਟ ਫਰੋਮ April ਵੀਹ ਅਸੀਂ ਆਨਲਾਈਨ ਸਟੱਡੀ ਸਟਾਰਟ ਕਰ ਦਿੱਤੀ ਸੀਗੀ। ਸਿਰਫ ਇੱਕ ਪ੍ਰੈਕਟੀਕਲ ਟੱਚ ਜਿਹੜਾ ਮਿਸਿੰਗ ਸੀਗਾ ਤੇ ਬੱਚੇ ਉਹ ਬੜੀ ਡਿਮਾਂਡ ਕਰ ਰਹੇ ਸੀਗੇ ਕਿ ਸਾਨੂੰ ਸਕੂਲ ਆ ਕੇ ਹੁਣ ਜਿਹੜੇ ਪ੍ਰੈਕਟੀਕਲ ਇੱਕ ਐਕਸਪੀਰੀਅੰਸ ਬੜਾ ਜ਼ਰੂਰੀ ਹੁੰਦਾ, ਖਾਸ ਕਰਕੇ ਵੱਡੀਆਂ ਕਲਾਸਿਸ ਲਈ। ਯੈਸ, ਤਾਂ ਥਿਅਰੀ ਦੇ ਨਾਲ ਨਾਲ ਹੁਣ ਉਹ ਵੀ ਐਸਪੈਕਟ ਜਿਹੜਾ ਹੈ ਇਹਨਾਂ ਬੱਚਿਆਂ ਦਾ ਇੰਨਾ ਕੁ ਸਟਰੋਂਗ ਹੋ ਜਾਏਗਾ। ਇਸ ਵੇਲੇ ਬੱਚੇ ਜਿਹੜੇ ਨੇ ਏਟੀਐਲ ਲੈਬ ਦੇ ਵਿੱਚ ਬੈਠੇ ਹੋਏ ਆ। ਇਸ ਥਿਅਰੀ ਕਲਾਸ ਤੋਂ ਬਾਅਦ ਇਹਨਾਂ ਨੇ ਆਪਣਾ ਪ੍ਰੈਕਟੀਕਲ ਵੀ ਕਰਨਗੇ ਔਰ ਇੱਕ ਸਟੈਮ ਐਜੂਕੇਸ਼ਨ ਹੁੰਦੀ ਹੈ sir, science, technology, engineering and mathematics, ਬੜਾ ਵੀਕ ਲਿੰਕ ਹੈ ਖਾਸ ਕਰਕੇ ਇੰਡੀਅਨਸ ਦਾ। ਅਸੀਂ ਇਸ ਅਟਲ ਟਿੰਕਰਿੰਗ ਲੈਬ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਤੇ ਬਹੁਤ ਇਹਨਾਂ ਨੂੰ ਵਰਕਆਊਟ ਕਰਾ ਕੇ ਅੱਗੇ ਲੈ ਕੇ ਜਾਣਾ।
ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਸਰ, ਛੋਟੇ ਬੱਚਿਆਂ ਦੇ ਲਈ ਜਿਵੇਂ ਪੰਜਵੀਂ ਤੋਂ ਪੇਰੈਂਟਸ ਵੀ ਆ ਰਹੇ ਨੇ, ਉਹਨਾਂ ਦੇ ਮਨ 'ਚ ਕੁਝ ਡਾਊਟਸ ਵੀ ਨੇ, ਤਾਂ ਜਿਹੜੀ ਜਿਵੇਂ ਕਿ ਉਹਨਾਂ ਜਿਵੇਂ ਪਲੱਸ ਵਨ ਦਸਵੀਂ ਦੇ ਬੱਚੇ ਸਮਝ ਜਾਂਦੇ ਨੇ, ਜਿਹੜੇ ਛੋਟੀ ਉਮਰ ਦੇ ਬੱਚੇ, ਇਹਨਾਂ ਦੇ ਉੱਪਰ ਜਿਹੜਾ ਸੋਸ਼ਲ ਡਿਸਟੈਂਸਿੰਗ ਦਾ ਨਿਯਮ ਦੀ ਪਾਲਣਾ ਕਰਨਾ, ਫਿਰ ਇਹਦੇ ਲਈ ਸਟ੍ਰਿਕਟਲੀ ਕਿਵੇਂ ਇਹਨਾਂ ਨੂੰ ਫੋਲੋ ਕਰੋ?
ਨਹੀਂ ਸਰ, ਇਹ ਵੈਸੇ ਸਾਡੀ ਭਾਵਨਾ ਹੈ, ਅਸੀਂ ਫੀਲ ਕਰਦੇ ਹਾਂ ਕਿ ਵੱਡੇ ਬੱਚੇ ਜਲਦੀ ਸਮਝ ਜਾਂਦੇ। ਮੇਰੇ ਖਿਆਲ ਨਾਲ ਛੋਟੇ ਬੱਚੇ ਇੱਕ ਬਲੈਂਕ ਪੇਪਰਸ ਹੁੰਦੇ ਆ, ਤੁਸੀਂ ਉਹਨਾਂ ਨੂੰ ਜਿਹੜੀਆਂ ਇੱਕ ਪੇਰੈਂਟਸ ਔਰ ਟੀਚਰ ਵੱਲੋਂ ਇੰਸਟਰਕਸ਼ਨਸ ਮਿਲਦੀਆਂ, ਉਹ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਫੋਲੋ ਕਰਦੇ। ਤੁਸੀਂ ਘਰ ਵੀ ਦੇਖਿਆ ਹੋਣਾ ਸਰ, ਤੁਸੀਂ ਘਰੋਂ ਘਰ ਜਦੋਂ ਐਂਟਰ ਕਰਦੇ ਹੋ ਤੇ ਛੋਟੇ ਬੱਚੇ ਤੁਹਾਨੂੰ ਜ਼ਿਆਦਾ ਕਹਿੰਦੇ, "ਪਾਪਾ, please go and wash your hands, sanitizer use ਕਰੋ।" ਔਰ ਮੇਰੇ ਖਿਆਲ ਦੇ ਨਾਲ ਛੋਟੇ ਬੱਚੇ ਜ਼ਿਆਦਾ ਓਬੀਡੀਐਂਟ ਤਰੀਕੇ ਦੇ ਨਾਲ ਇਹਨਾਂ ਇੰਸਟਰਕਸ਼ਨਸ ਨੂੰ ਫੋਲੋ ਕਰਨਗੇ, ਉਹਨਾਂ ਵੱਲੋਂ ਕੋਈ ਦਿੱਕਤ ਨਹੀਂ ਆਉਣ ਵਾਲੀ। No sir.
ਚਲੋ, best of luck sir.
Thank you.
हम आर्ट्स स्ट्रीम के स्टूडेंट हैं। हम बताना चाहते हैं कि lockdown में हमारी स्टडीज़ पहले तो काफ़ी पीछे जा रही थी, बट एज फिर प्रिंसिपल मैम के इंस्ट्रक्शंस पे और गवर्नमेंट के कहने पे हमारी टीचर्स ने काफ़ी सारी अपनी मेहनत की, जो वीडियोस बनाई, काफ़ी सारा कंटेंट हमें सेंड किया। हमें काफ़ी टाइम फ़ोन के ऊपर, जैसे हम फ़ोन पे एंटरटेनमेंट करते थे, पर उसके बदले हम फ़ोन पे अब पढ़ाई करने लग पड़े। हमने काफ़ी ज़्यादा अपने आप को पुश किया कि हम फ़ोन के ऊपर ही अपनी स्टडीज़ को कंटिन्यू रखें। पर अब स्कूल खुल गए हैं तो हम इससे खुश तो हैं, पर कहीं ना कहीं थोड़ा थोड़ा डर भी है कि क्योंकि अभी भी पैंडमिक कम्प्लीटली जो है ख़त्म नहीं हुआ। पर हम अपनी पूरी है प्रिस्क्रिप्शंस ले रहे हैं और हमें हमारी टीचर्स पे भी है कि वो हमें हमारा पूरा जो है टेक केयर भी करेंगे। और अब स्कूल खुल गया तो I think पूरा कम्प्लीटली तो नहीं, पर हमें मैम काफ़ी हद तक करा चुके हैं और आगे भी मैम ने हमारी स्टडीज़ जो है आगे करके और हमें I think हम अपने पोस्ट मैट्रिक में अच्छा परफॉर्म कर पाएंगे।
Class student Plus one ਦੇ।
Plus one.
ਜ਼ਰਾ ਜੀ, ਅੱਜ ਤੋਂ ਇੱਕ ਨਵਾਂ ਅਹ, ਬੱਚੇ ਜਿਹੜੇ ਨੇ ਫਿਫਥ ਕਲਾਸ ਤੋਂ ਵੀ ਸਕੂਲ ਦੇ ਵਿੱਚ ਆਇਆ ਕਰਨਗੇ। ਅਹ, ਅਕਤੂਬਰ ਮਹੀਨੇ ਤੋਂ ਸਤਾਰਾਂ ਤਰੀਕ ਤੋਂ ਅਠਾਰਾਂ ਤੋਂ ਜਿਹੜੇ ਬੱਚੇ ਸੀ, ਅਹ, ਪਹਿਲਾਂ ਤੁਸੀਂ ਆਨਲਾਈਨ ਸਟੱਡੀ ਕਰਦੇ ਸੀ, ਆਨਲਾਈਨ ਸਟੱਡੀ ਕਦੋਂ ਤੋਂ ਕਰ ਰਹੇ ਹੋ?
ਹਾਂਜੀ, ਟਵੰਟੀਥ ਅਪ੍ਰੈਲ।
ਹਾਂ, ਟਵੰਟੀਥ ਅਪ੍ਰੈਲ ਤੋਂ। ਤੁਸੀਂ ਜਦੋਂ ਦੁਬਾਰਾ ਸਕੂਲ ਅਹ, ਦੇ ਵਿੱਚ ਆਏ ਤੁਸੀਂ, ਤਾਂ ਕਿਹੜੇ ਕਿਹੜੇ ਨਿਯਮ ਸੀਗੇ ਜਿਹੜੇ ਸਕੂਲ ਵੱਲੋਂ ਫੋਲੋ ਕਰਨ ਨੂੰ ਕਿਹਾ ਤੇ ਜਿਹੜੇ ਤੁਸੀਂ ਕੋਵਿਡ ਦੇ ਵਿੱਚ ਕਰਦੇ ਹੋ?
ਇੱਕ ਸੋਸ਼ਲ ਡਿਸਟੈਂਸਿੰਗ ਦੀ ਬਹੁਤ ਸਟ੍ਰਿਕਟਲੀ ਫੋਲੋ ਕਰਦੇ ਸੀਗੇ ਸਕੂਲ ਵੀ ਅਤੇ ਸਾਰੇ। ਉਸ ਤੋਂ ਬਾਅਦ ਸੈਨੀਟਾਈਜ਼ਰਸ ਹਰ ਜਗ੍ਹਾ ਅਵੇਲੇਬਲ ਸੀਗੇ ਸਕੂਲ ਵਿੱਚ ਵੀ, ਅਤੇ ਬੱਚਿਆਂ ਨੂੰ ਜਦ ਲਾਗੇ ਬੈਠਣ ਵੀ ਨਹੀਂ ਸੀ ਦਿੰਦੇ। ਟੀਚਰਸ ਵੀ ਕਾਫੀ ਇਸ ਗੱਲ ਨੂੰ ਸਟ੍ਰਿਕਟਲੀ ਫੋਲੋ ਕਰਦੇ ਪਏ ਸੀਗੇ।
ਜੀ, ਜਿਹੜੇ ਹੁਣ ਫਿਫਥ ਕਲਾਸ ਤੋਂ ਸਟੂਡੈਂਟਸ ਆਉਣਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਉਹਨਾਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਐਜ਼ ਅ ਸੀਨੀਅਰ?
ਘਬਰਾਉਣ ਦੀ ਇੰਨੀ ਲੋੜ ਨਹੀਂ, ਕਿਉਂਕਿ ਟੀਚਰਸ ਕਾਫੀ ਸਟ੍ਰਿਕਟ ਨੇ ਇਸ ਕਰਕੇ। ਨਾਲੇ ਫਿਫਥ ਕਲਾਸ ਦੇ ਸਟੂਡੈਂਟਸ ਉੱਦਾਂ ਵੀ ਕਾਫੀ ਸਿੰਸੀਅਰ ਹੁੰਦੇ ਆ, ਟੀਚਰਸ ਦੀ ਕਾਫੀ ਗੱਲ ਮੰਨ ਲੈਂਦੇ ਆ।
ਠੀਕ ਹੈ,
ਸਟੱਡੀਜ਼ ਵੀ ਸਕੂਲਸ 'ਚ ਜ਼ਿਆਦਾ ਬੈਟਰ ਹੁੰਦੀ ਹੈ ਔਨਲਾਈਨ ਕਲਾਸਿਸ ਨਾਲੋਂ।
Thank you. ਉਮੀਦ ਕਰਦੇ ਕਿ ਅਗਲੇ ਸੀਜ਼ਨ ਦੇ ਵਿੱਚ ਜਿਹੜੇ ਬੱਚੇ ਨੇ ਉਹ ਸਕੂਲ ਦੇ ਵਿੱਚ
ਯੈਸ ਸਰ, ਕਿਉਂਕਿ ਹੁਣ ਵੀ ਕਾਫੀ ਸਾਡੀ ਕਲਾਸ 'ਚ ਮੋਸਟਲੀ ਸਟੂਡੈਂਟਸ ਆਏ ਨੇ, ਹੁਣ ਸਟ੍ਰਿਕਟਲੀ ਫੋਲੋ ਕਰਦੇ ਪਏ ਆ ਸਾਰੇ ਸਕੂਲਸ ਆਉਣ ਲਈ ਵੀ।
ਨੇ।
ਹਾਂਜੀ, ਸਾਰੇ ਬੱਚਿਆਂ ਨੂੰ ਸਕੂਲ ਆਉਣਾ ਚਾਹੀਦਾ। ਸਕੂਲ ਆਣ ਕੇ ਸਟੱਡੀ ਕਾਫੀ ਬੈਟਰ ਹੁੰਦੀ ਹੈ। ਕਈ ਵੇਲੇ ਤਾਂ ਜਦੋਂ ਅਸੀਂ ਔਨਲਾਈਨ ਕਲਾਸਿਸ ਲਗਾਉਂਦੇ ਹਾਂ ਤਾਂ ਨੈਟਵਰਕ ਪ੍ਰੋਬਲਮਸ ਆਉਂਦੀ, ਕਈ ਵੇਲੇ ਬੱਚਿਆਂ ਦਾ ਕਨੈਕਟ ਵੀ ਨਹੀਂ ਹੁੰਦਾ। ਇਸ ਕਰਕੇ ਉਹਨਾਂ ਨੂੰ ਕਾਫੀ ਮਤਲਬ ਕਿ ਪ੍ਰੋਬਲਮ ਆਉਂਦੀ ਹੈ। ਛੋਟੇ ਬੱਚਿਆਂ ਦਾ ਤਾਂ ਬੇਸ ਹੈਗਾ ਭੱਜਣ ਦਾ, ਇਸ ਕਰਕੇ ਉਹਨਾਂ ਨੂੰ ਸਕੂਲ ਆਉਣਾ ਚਾਹੀਦਾ ਹੈ, ਸਟੱਡੀ ਕਰਨੀ ਚਾਹੀਦੀ ਹੈ।
ਪੇਰੈਂਟਸ ਨੂੰ ਕਿਸੇ ਤਰ੍ਹਾਂ ਦੀ ਘਬਰਾਉਣ ਪੇਰੈਂਟਸ ਨੂੰ ਕੀ ਕਹਿਣਾ?
ਨਹੀਂ ਨਹੀਂ ਸਰ, ਅਸੀਂ ਵੀ ਆਉਂਦੇ ਪਏ, ਕਾਫੀ ਦੇਰ ਤੋਂ ਆਉਂਦੇ ਪਏ, ਦੋ ਮੰਥ ਹੋ ਗਏ, ਅਸੀਂ ਡੇਲੀ ਸਕੂਲ ਆਉਂਦੇ ਪਏ ਹਾਂ ਅਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸੋਸ਼ਲ ਡਿਸਟੈਂਸ ਵੀ ਹੋ ਰਿਹਾ, ਸਕੂਲ ਮੇਨਟੇਨ ਹੈ। ਉਸ ਤੋਂ ਬਾਅਦ ਸੈਨੀਟਾਈਜ਼ਰ ਵਗੈਰਾ ਸਾਰਾ ਕੁਛ ਪ੍ਰੀਪੇਅਰ ਹੈ ਸਕੂਲ ਵਾਸਤੇ।
ਹਾਂਜੀ
ਸਰਕਾਰ ਨੇ ਕਿਹਾ ਪੰਜਵੀਂ ਤੋਂ ਸਕੂਲ ਜਿਹੜੇ ਨੇ ਉਹ ਬੱਚਿਆਂ ਲਈ ਖੋਲ ਦਿੱਤੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ ਸਰ, ਮੈਂ ਕਹਿਣਾ ਚਾਹੁੰਦੀ ਹਾਂ ਕਿ ਹਾਲੇ ਜਦੋਂ ਤੱਕ ਵੈਕਸੀਨ ਨਹੀਂ ਆਈ ਤੇ ਬੱਚਿਆਂ ਨੂੰ ਸਕੂਲ ਨਹੀਂ ਬੁਲਾਉਣਾ ਚਾਹੀਦਾ, ਕਿਉਂਕਿ ਦੇਖੋ, ਸਕੂਲ ਬੁਲਾ ਲਿਆ ਤੇ ਕੱਲ ਨੂੰ ਬੱਚਿਆਂ ਨੂੰ ਕੋਈ ਕਰੋਨਾ ਇਫੈਕਟ ਹੋ ਗਿਆ ਤਾਂ ਫਿਰ ਕੋਈ ਬੱਚੇ ਸਾਨੂੰ ਜ਼ਿਆਦਾ ਪ੍ਰੀਸ਼ੀਅਸ ਹੈ। ਤੇ ਅਸੀਂ ਇਸ ਤਰ੍ਹਾਂ ਚਾਹੁੰਦੇ ਹਾਂ ਕਿ ਹਾਲੇ ਆਨਲਾਈਨ ਪੜ੍ਹਾਈ ਜਾਰੀ ਰੱਖੀ ਜਾਏ ਤੇ ਬਾਕੀ ਐਗਜ਼ਾਮ ਜਦੋਂ ਲੈਣਾ, ਐਗਜ਼ਾਮ ਲੈ ਲੈਣ ਉਦੋਂ।
ਡੋਲੀ ਜੀ, ਸਰਕਾਰ ਨੇ ਵੈਸੇ ਇਹ ਕਿਹਾ ਹੈ ਕਿ ਜੇਕਰ ਪੇਰੈਂਟਸ ਦੀ ਸਹਿਮਤੀ ਹੋਏਗੀ ਤਾਂ ਹੀ ਬੱਚਾ ਆਏਗਾ, ਉਸ ਦੇ ਵਿੱਚ ਕੋਈ ਉਹਨਾਂ ਨੇ ਜ਼ਬਰਦਸਤੀ ਨਹੀਂ ਕਿਹਾ।
ਜੀ
ਆਨਲਾਈਨ ਸਟੱਡੀ ਤੁਸੀਂ ਜਾਰੀ ਰੱਖਣੀ, ਰੱਖ ਸਕਦੇ ਹੋ।
ਜੀ ਹਾਂਜੀ ਸਰ, ਅਸੀਂ ਇਹ ਤੇ ਇਹੀ ਚਾਹੁੰਦੇ ਹਾਂ ਕਿ ਬੱਚਿਆਂ ਦੀ ਸੇਫਟੀ ਪਹਿਲੇ ਹੈ ਤੇ ਉਸ ਤੋਂ ਬਾਅਦ ਬਾਕੀ ਸਾਨੂੰ ਟੀਚਰਸ ਦੀ ਗਾਈਡੈਂਸ ਮਿਲਦੀ ਰਹਿੰਦੀ ਟਾਈਮ ਟੂ ਟਾਈਮ।
ਹੂੰ
ਅਸੀਂ ਉਹਨਾਂ ਨੂੰ ਪੁੱਛ ਲੈਂਦੇ ਹਾਂ ਬੱਚਿਆਂ ਨੂੰ, ਜੋ ਸਮਝ ਨਹੀਂ ਆਉਂਦੀ ਅਸੀਂ ਆ ਕੇ ਪੁੱਛ ਜਾਂਦੇ ਅਸੀਂ।
ਅਕਤੂਬਰ ਮਹੀਨੇ ਤੋਂ ਨੌਵੀਂ ਤੋਂ ਬਾਰ੍ਹਵੀਂ ਦੇ ਕਲਾਸ ਦੇ ਵਿਦਿਆਰਥੀ ਵੀ ਆਏ ਸੀ, ਉਹਨਾਂ ਨੂੰ ਮਿਲੇ ਤੁਸੀਂ?
ਹਾਂਜੀ ਹਾਂਜੀ
ਉਹ ਅਹ, ਸ- ਕਲਾਸਾਂ ਦੇ ਵਿੱਚ ਸੋਸ਼ਲ ਡਿਸਟੈਂਸਿੰਗ ਨਿਯਮ ਦੀ ਪਾਲਣਾ ਕਰ ਰਹੇ ਨੇ, ਬਟ ਫਿਰ ਵੀ ਆਖਰੀ ਫੈਸਲਾ ਪੇਰੈਂਟਸ ਦਾ ਹੈ।
ਹਾਂਜੀ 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 ਜੀ ਸਰ, ਇਸ ਤਰ੍ਹਾਂ ਹੈ ਕਿ ਅਸੀਂ ਛੋਟੇ ਬੱਚੇ ਜਿਹੜੇ ਆ ਨਾ ਸਿਕਸ ਸਟੈਂਡਰਡ ਦੇ, ਹਲੇ ਬਹੁਤ ਛੋਟੇ ਆ, ਉਹ ਇੱਕ ਦੂਸਰੇ ਨਾਲ ਫਿਰ ਹੱਥ ਵੀ ਮਿਲਾਣਗੇ, ਮਿਲਣਗੇ ਬੱਚੇ, ਬਾਹਾਂ 'ਚ ਬਾਹਾਂ ਪਾਉਂਦੇ ਆ ਤੇ ਉਹਨਾਂ ਦਾ ਸੋਸ਼ਲ ਡਿਸਟੈਂਸ ਨਹੀਂ ਹੋ ਸਕਦਾ।
ਓਕੇ,
ਵੱਡੇ ਬੱਚਿਆਂ ਦਾ ਫਿਰ ਵੀ ਹੋ ਸਕਦਾ, ਛੋਟੇ ਬੱਚਿਆਂ ਦਾ ਬੜਾ ਮੁਸ਼ਕਿਲ ਹੈ।
ਤੁਸੀਂ ਘਰ ਹੀ ਪੜਾਉਣਾ ਚਾਹੁੰਦੇ ਹੋ ਬੱਚੇ?
ਜੀ, ਅਸੀਂ ਚਾਹੁੰਦੇ ਹਾਂ ਆਨਲਾਈਨ ਸਟੱਡੀ ਕੰਟੀਨਿਊ ਰੱਖੀ ਜਾਏ ਤੇ ਬੱਚਿਆਂ ਦੀ ਸੇਫਟੀ ਵਾਸਤੇ।
Thank you ਜੀ।
ਹਾਂਜੀ, thank you so much.
ਇਹ ਮੇਰਾ ਨਾਂ ਜੀ ਬਖਸ਼ੀਸ਼ ਸਿੰਘ ਹੈ ਜੀ।
ਬਖਸ਼ੀਸ਼ ਸਿੰਘ ਜੀ, ਕਿਹੜੀ ਕਲਾਸ 'ਚ ਬੱਚਾ ਪੜ੍ਹਦਾ ਤੁਹਾਡਾ?
ਇਹ ਸਿਕਸ ਸੀ ਚ ਜੀ।
ਬੇਟੀ ਪੜ੍ਹਦੀ ਹੈ।
ਹਾਂਜੀ, ਬੇਟੀ ਜੀ।
ਤਾਂ ਅੱਜ ਪਹਿਲੇ ਦਿਨ ਸਕੂਲ ਲੱਗੇ ਨੇ, ਬੇਟੀ ਨੂੰ ਛੱਡਣ ਆਏ ਜਾਂ?
ਇਹ ਨਹੀਂ ਜੀ, ਪੇਰੈਂਟਸ ਮੀਟਿੰਗ ਸੀ, ਪੇਰੈਂਟਸ ਮੀਟਿੰਗ ਅਟੈਂਡ ਕਰਨ ਆਏ ਆ ਜੀ।
ਓਕੇ ਜੀ।
ਹਾਂਜੀ।
ਤਾਂ ਬੱਚਿਆਂ ਦੀ ਪਿਛਲੇ ਸਮੇਂ ਦੇ ਵਿੱਚ ਘਰ ਦੇ ਵਿੱਚ ਰਹਿ ਕੇ ਸਟੱਡੀ
ਹਾਂਜੀ, ਆਨਲਾਈਨ ਜੀ, ਆਨਲਾਈਨ ਸਟੱਡੀ ਚੱਲ ਰਹੀ ਸੀ।
ਆਨਲਾਈਨ।
A B P Sanjha, ਜੋਸ਼, ਜਜ਼ਬਾ, ਜਨੂੰਨ।